ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ। ਅੱਜ ਮੈਂ ਤੁਹਾਡੇ ਨਾਲ ਸ਼ੇਅਰ ਕਰਨ ਲੱਗੀ ਹਾਂ ਬਹੁਤ ਹੀ ਸੋਹਣਾ ਤੇ ਸੌਖਾ ਡਿਜ਼ਾਈਨ। ਦੇਖੋ, ਇਹ ਡਿਜ਼ਾਈਨ ਮੈਂ ਬਣਾ ਕੇ ਦਿਖਾਉਂਗੀ ਅੱਜ ਮੈਂ ਤੁਹਾਨੂੰ। ਇਹ ਕੈਪ ਵੀ ਮੈਂ ਸਟੈਪ ਬਾਏ ਸਟੈਪ ਸਾਰੀ ਤੁਹਾਡੇ ਨਾਲ ਸਾਂਝੀ ਕੀਤੀ ਹੈ। ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਮੇਰੇ Sarb Creation YouTube channel subscribe ਕਰਕੇ ਤੁਸੀਂ ਵੇਖ ਸਕਦੇ ਹੋ ਜੀ। ਤੇ ਅੱਜ ਆਪਾਂ ਇਹ ਡਿਜ਼ਾਈਨ ਬਣਾਵਾਂਗੇ। ਦੇਖੋ, ਕਿਸੇ ਵੀ ਪ੍ਰੋਜੈਕਟ ਤੇ ਇਸ ਡਿਜ਼ਾਈਨ ਨੂੰ ਅਪਲਾਈ ਕਰ ਸਕਦੇ ਹੋ ਤੁਸੀਂ। ਲੇਡੀਜ਼ ਕਾਰਡੀਗਨ, ਜੈਂਟ ਸਵੈਟਰ, ਬੱਚਿਆਂ ਦੀ ਕੋਟੀਆਂ, ਸਵੈਟਰ, ਕੈਪ। ਦੇਖੋ, ਇੱਥੇ ਤੁਸੀਂ ਦੇਖ ਹੀ ਰਹੇ ਹੋ ਕੈਪ ਲਈ ਜਿਹੜਾ ਇਹ ਡਿਜ਼ਾਈਨ, ਦੇਖੋ ਕਿੰਨਾ ਸੋਹਣਾ ਬਣਿਆ। ਕਿਸੇ ਵੀ ਪ੍ਰੋਜੈਕਟ ਤੇ ਇਹਨੂੰ ਅਪਲਾਈ ਕਰ ਸਕਦੇ ਹਾਂ। ਇਹੀ ਡਿਜ਼ਾਈਨ ਮੈਂ ਤੁਹਾਨੂੰ ਅੱਜ ਬਣਾ ਕੇ ਦਿਖਾਉਂਗੀ। ਛੇ ਛੇ ਕੁੰਡਿਆਂ ਦਾ ਡਿਜ਼ਾਈਨ ਹੈ ਤੇ ਚਾਰ ਸਲਾਈਆਂ 'ਚ ਕੰਪਲੀਟ ਹੋ ਜਾਂਦਾ, ਠੀਕ ਹੈ। ਚਲੋ ਫਿਰ ਸ਼ੁਰੂ ਕਰਦੇ ਹਾਂ ਆਪਾਂ ਇਸ ਨੂੰ ਬਣਾਉਣਾ। ਥੋੜੇ ਜਿਹੇ ਕੁੰਡਿਆਂ ਤੇ ਮੈਂ ਤੁਹਾਨੂੰ ਇਹ ਬਣਾਉਣਾ ਜਿਹੜਾ ਦੱਸੂੰਗੀ। ਛੇ ਛੇ ਕੁੰਡਿਆਂ ਦਾ ਡਿਜ਼ਾਈਨ ਹੈ ਤੇ ਇੱਥੇ ਮੈਂ ਵਾਧੂ ਕੁੰਡਾ ਕੋਈ ਨਹੀਂ ਰੱਖਿਆ। ਜੇਕਰ ਤੁਸੀਂ ਕੋਈ ਵਾਧੂ ਕੁੰਡਾ ਰੱਖਿਆ ਹੋਊਗਾ ਤਾਂ ਤੁਸੀਂ ਉਤਾਰ ਵੀ ਸਕਦੇ ਆ, ਬੁਣ ਵੀ ਸਕਦੇ ਆ। ਹੁਣ ਛੇ ਕੁੰਡਿਆਂ ਦਾ ਡਿਜ਼ਾਈਨ ਦੇਖੋ, ਇੱਕ, ਦੋ, ਤਿੰਨ, ਚਾਰ ਕੁੰਡੇ ਸਿੱਧੇ, ਦੋ ਕੁੰਡੇ ਉਲਟੇ, ਛੇ ਕੁੰਡੇ ਹੋ ਗਏ। ਸਾਰੀ ਸਿਲਾਈ ਤੇ ਆਪਾਂ ਇਸੇ ਤਰ੍ਹਾਂ ਕੰਪਲੀਟ ਕਰਦੇ ਜਾਣਾ ਤਾਂ ਲਾਸਟ ਤੇ ਆਪਣੇ ਚਾਰ ਕੁੰਡੇ ਸਿੱਧੇ ਆ ਜਾਂਦੇ ਆ ਇਸ ਤਰ੍ਹਾਂ। ਜੇਕਰ ਤੁਸੀਂ ਵਾਧੂ ਕੁੰਡਾ ਰੱਖਿਆ ਹੋਊਗਾ ਦੋਨਾਂ ਕੰਨੀਆਂ ਤੇ ਇੱਕ ਇੱਕ, ਤਾਂ ਵਾਧੂ ਕੁੰਡਾ ਵੀ ਇੱਧਰ ਸਿੱਧਾ ਬਣਾ ਲੈਣਾ। ਸਾਰੀ ਸਿਲਾਈ ਪਹਿਲੀ ਇਸੇ ਤਰ੍ਹਾਂ ਕੰਪਲੀਟ ਕਰਨੀ, ਚਾਰ ਸਿੱਧੇ, ਦੋ ਉਲਟੇ, ਚਾਰ ਸਿੱਧੇ, ਦੋ ਉਲਟੇ, ਚਾਰ ਸਿੱਧੇ, ਦੋ ਉਲਟੇ, ਲਾਸਟ ਤੇ ਚਾਰ ਕੁੰਡੇ ਸਿੱਧੇ ਆਉਣਗੇ, ਠੀਕ ਹੈ। ਜਿਹੜਾ ਇੱਕ ਵਾਧੂ ਕੁੰਡਾ ਰੱਖਿਆ ਹੋਊਗਾ ਉਹਨੂੰ ਤੁਸੀਂ ਸਿੱਧਾ ਬਣਾ ਸਕਦੇ ਆ। ਇੱਕ ਸਿਲਾਈ ਕੰਪਲੀਟ ਹੋ ਗਈ। ਦੂਸਰੀ ਸਿਲਾਈ ਸਾਰੀ ਉਲਟੀ ਬਣਾ ਕੇ ਕੰਪਲੀਟ ਕਰਨੀ ਹੈ, ਸਾਰੀ ਸਿਲਾਈ ਉਲਟੀ। ਬਹੁਤ ਹੀ ਈਜ਼ੀ ਡਿਜ਼ਾਈਨ ਹੈ, ਥੋੜਾ ਜਿਹਾ ਵੀ ਬੁਣਾਈ ਦਾ ਕੰਮ ਜਾਣਦੇ ਆ ਤੁਸੀਂ, ਬਹੁਤ ਹੀ ਆਸਾਨੀ ਨਾਲ ਇਸ ਡਿਜ਼ਾਈਨ ਨੂੰ ਬਣਾ ਲਓਗੇ, ਠੀਕ ਹੈ। ਦੂਸਰੀ ਸਿਲਾਈ ਕੰਪਲੀਟ ਹੋ ਗਈ। ਹੁਣ ਤੀਸਰੀ ਸਿਲਾਈ ਰਾਈਟ ਸਾਈਡ ਤੋਂ। ਪਹਿਲੀ ਸਿਲਾਈ 'ਚ ਆਪਾਂ ਚਾਰ ਕੁੰਡੇ ਸਿੱਧੇ ਬਣਾਏ ਸੀ। ਹੁਣ ਜਿਹੜੇ ਚਾਰ ਕੁੰਡੇ ਸਿੱਧੇ ਬਣਾਏ ਆ, ਇਹਨਾਂ ਵਿੱਚੋਂ ਇੱਕ ਕੁੰਡਾ ਸਿੱਧਾ ਬਣਾ ਲੈਣਾ, ਥ੍ਰੈਡ ਕਰਨਾ ਅੱਗੇ, ਵਿੱਚ ਵਾਲੇ ਦੋ ਕੁੰਡੇ ਹੁਣ ਆਪਾਂ ਉਲਟੇ ਬਣਾਉਣੇ ਆ ਇਸ ਤਰ੍ਹਾਂ, ਠੀਕ ਹੈ। ਫਿਰ ਇੱਕ ਸਿੱਧਾ, ਚਾਰ ਕੁੰਡੇ ਹੋ ਗਏ ਇਸ ਤਰ੍ਹਾਂ। ਤਾਂ ਤੀਸਰੀ ਸਿਲਾਈ 'ਚ ਇੱਕ ਕੁੰਡਾ ਸਿੱਧਾ, ਦੋ ਉਲਟੇ, ਚਾਰ ਸਿੱਧੇ, ਇੱਕ ਕੁੰਡਾ ਆਪਾਂ ਬਣਾ ਲਿਆ, ਦੋ, ਤਿੰਨ, ਚਾਰ। ਲਾਸਟ ਤੇ ਵੀ ਉਸੇ ਤਰ੍ਹਾਂ ਤੁਹਾਡੇ ਆ ਜਾਣਗੇ ਦੋ ਕੁੰਡੇ ਉਲਟੇ ਤੇ ਇੱਕ ਸਿੱਧਾ ਆ ਜਾਊਗਾ। ਧਿਆਨ ਰੱਖਣਾ ਜਿਹੜੇ ਦੋ ਕੁੰਡੇ ਉਲਟੇ, ਚਾਰ ਕੁੰਡੇ ਜਿਹੜੇ ਸਿੱਧੇ ਉਹਨਾਂ ਦੇ ਵਿੱਚ ਆਉਣੇ ਚਾਹੀਦੇ ਆ, ਠੀਕ ਹੈ। ਇਸ ਤਰ੍ਹਾਂ ਤੀਸਰੀ ਸਿਲਾਈ ਕੰਪਲੀਟ ਕਰਨੀ ਹੈ, ਇੱਕ ਉਤਾਰ ਕੇ ਦੋ ਉਲਟੇ, ਚਾਰ ਸਿੱਧੇ, ਦੋ ਉਲਟੇ, ਚਾਰ ਸਿੱਧੇ, ਦੋ ਉਲਟੇ, ਚਾਰ ਸਿੱਧੇ, ਠੀਕ ਹੈ। ਚੌਥੀ ਤੇ ਲਾਸਟ ਸਿਲਾਈ ਸਾਰੀ ਆਪਾਂ ਉਲਟੀ ਬਣਾ ਕੇ ਕੰਪਲੀਟ ਕਰ ਲੈਣੀ ਹੈ। ਇਹੀ ਚਾਰ ਸਲਾਈਆਂ ਦਾ ਡਿਜ਼ਾਈਨ ਹੈ ਆਪਣਾ। ਕਿਸੇ ਵੀ ਪ੍ਰੋਜੈਕਟ ਤੇ ਇਹਨੂੰ ਅਪਲਾਈ ਕਰ ਸਕਦੇ ਹੋ, ਕਿਸੇ ਵੀ ਕਲਰ 'ਚ ਬਣਾ ਸਕਦੇ ਹੋ। ਸਲਾਈਆਂ ਤੁਸੀਂ ਆਪਣੀ ਪਛਮ ਦੇ ਹਿਸਾਬ ਨਾਲ ਲੈਣੀਆਂ।
ਲਓ ਜੀ, ਚਾਰ ਸਲਾਈਆਂ ਕੰਪਲੀਟ ਹੋ ਗਈਆਂ, ਡਿਜ਼ਾਈਨ ਆਪਣਾ ਜਿਹੜਾ ਕੰਪਲੀਟ ਹੋ ਗਿਆ। ਜਦੋਂ ਦੁਬਾਰਾ ਤੁਸੀਂ ਡਿਜ਼ਾਈਨ ਨੂੰ ਸ਼ੁਰੂ ਕਰਨਾ, ਉਸੇ ਤਰ੍ਹਾਂ ਚਾਰ ਸਿੱਧੇ ਦੋ ਉਲਟੇ, ਚਾਰ ਸਿੱਧੇ ਦੋ ਉਲਟੇ, ਠੀਕ ਹੈ। ਉਲਟੇ ਪਾਸੇ ਤੋਂ ਸਾਰੀਆਂ ਸਲਾਈਆਂ ਉਲਟੀਆਂ ਹੀ ਬਣਦੀਆਂ। ਚਲੋ ਫਿਰ ਮਿਲਦੇ ਹਾਂ ਆਪਾਂ ਨੈਕਸਟ ਵੀਡੀਓ ਵਿੱਚ। ਧੰਨਵਾਦ।